ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜੋ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਹੈਗਾ, ਪਲੀਜ਼ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਅਸੀਂ ਵੀਡੀਓ ਅਪਲੋਡ ਕਰਦੇ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਸਾਡੇ ਡੇਲੀ ਨਵੇਂ ਤੋਂ ਨਵੇਂ ਸੂਟ ਜਿਹੜੇ ਡਿਜ਼ਾਈਨ ਅਸੀਂ ਅਪਲੋਡ ਕਰਦੇ ਤੁਸੀਂ ਦੇਖ ਸਕੋ। ਹਾਂਜੀ, ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ, ਸਿਲੈਕਟ ਕਰਕੇ ਆਪਣਾ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਣੇ ਕੋਲ ਗਰਮੀਆਂ ਵਾਲਾ ਫੈਬਰਿਕ ਵੀ, ਪ੍ਰਿੰਟ ਦੇ ਵਿੱਚ ਵੀ ਤੇ ਪਲੇਨ ਦੇ ਵਿੱਚ ਵੀ ਕਾਫੀ ਸਾਰਾ ਗਰਮੀਆਂ ਵਾਲਾ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ ਇਸ ਟਾਈਮ। ਤੁਸੀਂ ਕਿਸੇ ਤੇ ਵੀ ਆਪਣਾ ਸਿਲੈਕਟ ਕਰਕੇ ਵਰਕ ਕਰਵਾ ਸਕਦੇ ਹੋ। ਤੁਹਾਡੇ ਕੋਲ ਕੋਈ ਆਪਣਾ ਫੈਬਰਿਕ ਦੀ ਕੋਈ ਚੁਆਇਸ ਹੈਗੀ ਹੈ ਤੁਹਾਡੀ, ਉਹ ਵੀ ਦੱਸ ਸਕਦੇ ਹੋ, ਵਰਕ ਦੀ ਚੁਆਇਸ ਉਹ ਵੀ ਦੱਸ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਹੈ ਤੁਸੀਂ YouTube ਤੇ ਦੇਖ ਸਕਦੇ ਹੋ, ਸਾਨੂੰ ਇੰਸਟਾ ਤੇ ਦੇਖ ਸਕਦੇ ਹੋਗੇ। ਹਾਂਜੀ, ਉੱਥੋਂ ਡਿਜ਼ਾਈਨ ਵਗੈਰਾ ਦੇਖ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਜਿਹੜੀ ਆਪਣੇ ਕੋਲ ਸਟਿਚਿੰਗ ਆ ਗਈ ਉਹ ਵੀ ਅਵੇਲੇਬਲ ਆ, ਹਰ ਇੱਕ ਤਰ੍ਹਾਂ ਦਾ ਵਰਕ ਵੀ ਹੈਗਾ, ਹਰ ਇੱਕ ਤਰ੍ਹਾਂ ਦਾ ਫੈਬਰਿਕ ਵੀ ਹੈ। ਬੁਟੀਕ ਸੂਟ ਜਿੱਦਾਂ ਤੁਸੀਂ ਚਾਹੋ ਆਪਣਾ ਸੇਮ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ। ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸ ਅਕੋਰਡਿੰਗ ਸਾਰਾ ਆਪਣਾ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਸਟਿਚਿੰਗ ਕਰਵਾਉਣੀ ਜਾਂ ਨਹੀਂ ਕਰਵਾਉਣੀ ਉਹ ਤੁਹਾਡੀ ਆਪਣੀ ਪਸੰਦ ਤੇ ਅਕੋਰਡਿੰਗ ਹੈਗਾ। ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋਗੇ, ਵਰਕ ਕਰਵਾ ਕੇ ਲੈ ਸਕਦੇ ਹੋ। ਪ੍ਰਿੰਟ ਸੂਟ ਤੁਸੀਂ ਐਦਾਂ ਹੀ ਬਾਏ ਕਰਨਾਗਾ ਆਪਣਾ, ਉੱਦਾਂ ਕਰ ਸਕਦੇ ਹੋਗੇ। ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਣੇ ਬਹੁਤ ਸੋਹਣੇ ਵਰਕ ਵਾਲੇ ਸੂਟ ਰੈਡੀ ਕਰਵਾਏ ਨੇਗੇ, ਅਲੱਗ-ਅਲੱਗ ਫੈਬਰਿਕ ਤੇ ਰੈਡੀ ਹੋਏ ਹੋਏ ਨੇਗੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਸੇਮ ਤਿਆਰ ਕਰਵਾਉਣਾ ਹੋਇਆ ਸੇਮ ਕਰਵਾ ਸਕਦੇ ਹੋਗੇ, ਫੈਬਰਿਕ ਵਗੈਰਾ ਚੇਂਜ ਕਰਕੇ ਆਪਣਾ ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦਿਖਾਉਣੇ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਦੇਖੋ ਜਿਹੜਾ ਆਪਾਂ ਆਹ ਵਾਲਾ ਸੂਟ ਤਿਆਰ ਕਰਵਾਇਆ, ਇਹ ਬਲੈਕ ਕਲਰ ਦੀ ਜਾਰਜੈਟ ਫੈਬਰਿਕ ਤੇ ਆਪਾਂ ਨੇ ਰੈਡੀ ਕਰਵਾਇਆ। ਬਲੈਕ ਕਲਰ ਦੀ ਜਾਰਜੈਟ ਦੀ ਫੈਬਰਿਕ ਆ ਤੇ ਐਦਾਂ ਦੇਖੋ ਸਾਰੇ ਫਰੰਟ ਦੇ ਉੱਪਰ ਆਪਾਂ ਸ਼ਰਟ ਦੇ ਵਰਕ ਕਰਵਾਇਆ ਹੈਗਾ। ਇਹ ਵਾਲਾ ਸਾਰਾ ਫਰੰਟ ਹੈਗਾ, ਫਰੰਟ ਸਾਈਡ ਆਪਾਂ ਨੇ ਵਰਕ ਕਰਵਾਇਆ ਸ਼ਰਟ ਦੇ ਉੱਪਰ, ਸਾਰਾ ਮਸ਼ੀਨ ਨਾਲ ਹੀ ਵਰਕ ਹੋਇਆ ਹੈਗਾ। ਦੇਖੋ ਫੁੱਲ ਹੈਵੀ ਆਪਣਾ ਪਾਰਟੀ ਵੇਅਰ ਸੂਟ ਤਿਆਰ ਹੋਇਆ, ਕਲਰਫੁੱਲ ਥ੍ਰੈਡ ਦੇ ਨਾਲ ਆਪਾਂ ਨੇ ਦੇਖੋ ਤਿਆਰ ਕਰਵਾਇਆ। ਕਿੰਨਾ ਸੋਹਣਾ ਦੇਖੋ ਲੱਗ ਰਿਹਾ ਹੈਗਾ ਸਾਰਾ ਵਰਕ, ਸਾਰੀ ਸ਼ਰਟ ਆ ਜਿਹੜੀ ਭਰੀ ਹੋਈ ਹੈਗੀ, ਸਾਰਾ ਫਰੰਟ ਪੂਰਾ ਹੈਵੀ ਸੂਟ ਬਣੂਗਾ ਆਪਣਾ ਇਹਦਾ। ਤੋ ਤੁਹਾਨੂੰ ਮੈਂ ਫੋਟੋ ਲਾ ਕੇ ਵੀ ਦਿਖਾ ਦੂੰਗੀ ਇਹ ਆਪਣਾ ਵੀ ਕਿਸ ਹਿਸਾਬ ਨਾਲ ਆਪਣਾ ਤਿਆਰ ਹੋਊਗਾ ਸਟਿਚ ਹੋ ਕੇ, ਆਪਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਕਿੱਦਾਂ ਦਾ ਸੂਟ ਬਣਿਆ ਹੈਗਾ। ਸਾਰੇ ਫਰੰਟ ਦੇ ਉੱਪਰ ਦੇਖੋ ਆ ਸਾਰੀਆਂ ਵੇਲਾਂ, ਫਲਾਰ ਵਗੈਰਾ ਨੇ ਦੇਖੋ ਜਿਹੜੇ ਸਾਰੇ ਬਣੇ ਹੋਏ ਨੇ ਇੱਦਾਂ। ਸਾਰਾ ਫਰੰਟ ਦੇਖੋ ਜਿਹੜਾ ਆਪਣਾ ਭਰਿਆ ਹੋਇਆ ਜਾਰਜੈਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਹਨਾ ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ, ਟੈਬੀ ਸਿਲਕ ਵਗੈਰਾ, ਜਿਵੇਂ ਸਿੰਥੈਟਿਕ ਕੋਈ ਵੀ ਫੈਬਰਿਕ ਪਾਰਟੀ ਵੇਅਰ ਕਿਸੇ ਤੇ ਵੀ ਕਰਵਾ ਸਕਦੇ ਹੋ। ਆਪਾਂ ਇਹ ਜਾਰਜੈਟ ਤੇ ਕਰਵਾਇਆ ਗਾ। ਤੁਸੀਂ ਆਪਣੇ ਨਾਲ ਇਹਦੇ ਹੁਣ ਦੁਪੱਟਾ ਗਾ ਜਿਹੜਾ ਕਮਲ ਚਨੂਨ, ਪਿਓਰ ਚਨੂਨ, ਪਿਓਰ ਔਰਗੈਂਜਾ, ਕਲਰਫੁਲ ਇੱਕ ਕਲਰ ਦਾ ਹਨਾ, ਨਾਲ ਜਿਹੜੀ ਡਾਈ ਵਗੈਰਾ ਗੀ ਤੁਸੀਂ ਲਗਵਾ ਕੇ ਹਨਾ ਜਿਵੇਂ ਡਾਈ ਵਗੈਰਾ ਲੇਸ ਲਗਵਾ ਕੇ, ਮਤਲਬ ਡਾਈ ਵਾਲੀ ਕਲਰਫੁਲ, ਉੱਦਾਂ ਵੀ ਲੈ ਸਕਦੇ ਹੋ, ਕਲਰ ਦੁਪੱਟਾ ਕਰਵਾ ਕੇ, ਤੇ ਸਾਰਾ ਕਲਰਫੁਲ ਦੁਪੱਟਾ ਕਰਵਾ ਕੇ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਦੇਖੋ ਤਿਆਰ ਹੋਇਆ ਇਹ ਮਸ਼ੀਨ ਵਰਕ ਦੇ ਵਿੱਚ। ਸਾਰਾ ਫਰੰਟ ਆ ਇਹ ਸ਼ਰਟ ਦਾ, ਸਾਰਾ ਭਰਿਆ ਹੋਇਆ ਆਪਣਾ। ਤੁਸੀਂ ਨਾਲ ਦਾ ਇਦਾਂ ਦਾ ਬਾਟਮ ਤੇ ਵੀ ਕਰਵਾ ਸਕਦੇ ਹੋ ਹਨਾ, ਉਹ ਤੁਹਾਡੀ ਆਪਣੀ ਪਸੰਦ ਆ। ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣੀ ਸਿਲੈਕਸ਼ਨ ਕਰਕੇ ਵਰਕ ਵਗੈਰਾ ਦੀ ਤੇ ਸਾਰੀ ਦੇਖੋ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਹਨਾ, ਤੁਸੀਂ ਜਿਹੜਾ ਸੂਟ ਆ ਤਿਆਰ ਕਰਵਾ ਕੇ ਆਪਣਾ ਲੈ ਸਕਦੇ ਹੋ।
ਹਾਂਜੀ, ਆਪਣਾ ਆਹ ਵਾਲਾ ਸੂਟ ਦੇਖੋ, ਇਹ ਮਸਲੀਨ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਟਾਈ ਡਾਈ ਦਾ ਆਪਣਾ ਸੂਟ ਹੈਗਾ ਇਹ। ਇਹੋ ਜਿਹੇ ਸਾਡੇ ਬਹੁਤ ਸਾਰੇ ਸੂਟ ਰੈਡੀ ਹੋਏ ਨੇਗੇ। ਦੇਖੋ, ਇਹ ਆਪਣਾ ਮਸਲੀਨ ਦੀ ਫੈਬਰਿਕ ਆ ਤੇ ਮਹਿੰਦੀ ਕਲਰ ਤੇ ਵਿੱਚ ਆਪਾਂ ਦੇਖੋ ਜਿਵੇਂ ਆਹ ਬੈਕ ਸਾਈਡ ਤੁਹਾਨੂੰ ਦਿਖਾ ਦਿੰਦੀ, ਇਧਰ ਵਰਕ ਕਰਕੇ ਜਦ ਪਤਾ ਨਹੀਂ ਲੱਗਦਾ। ਆ ਵਾਈਟ ਕਲਰ ਦੇ ਦੇਖੋ, ਇਹਦੇ ਜੈਪੁਰੀ ਡਾਟਸ ਜਿਹੇ ਨੇ ਆਪਾਂ ਇਹ ਪਵਾਏ ਨੇ ਟਾਈ ਡਾਈ ਦੇ ਵਿੱਚ। ਸਾਰਾ ਆਲ ਓਵਰ ਸੂਟ ਤੇ ਆਪਾਂ ਐਦਾਂ ਹੀ ਪਵਾਏ ਨੇ। ਸਲਵਾਰ ਦੇ ਉੱਪਰ ਵੀ ਐਦਾਂ ਹੀ ਸਾਰੀ ਟਾਈ ਡਾਈ ਹੋਈ ਹੋਈ ਹੈ ਡਾਟਸ ਜੇ ਵਾਲੀ। ਉਸ ਤੋਂ ਬਾਅਦ ਆਪਾਂ ਨੇ ਤੇ ਮਸ਼ੀਨ ਵਰਕ ਨਾਲ ਵਰਕ ਕਰਵਾਇਆ ਗਿਆ, ਮਸ਼ੀਨ ਵਰਕ ਦਾ ਥ੍ਰੈਡ ਨਾਲ ਵਰਕ ਕਰਵਾਇਆ। ਦੇਖੋ, ਬਹੁਤ ਸੋਹਣਾ ਪਿਆਰਾ ਡਿਜ਼ਾਈਨ ਰੈਡੀ ਹੋਇਆਗਾ। ਨੈਕ ਦਾ ਡਿਜ਼ਾਈਨ ਆ, ਸੈਂਟਰ ਪੈਨਲ ਨੇ ਤੇ ਆਪਣਾ ਇਹਦਾ ਗਲਾਈ ਦੇ ਵਿੱਚ ਘੇਰੇ ਤੇ ਵਰਕ ਆ। ਦੇਖੋ, ਬਹੁਤ ਸੋਹਣੀ ਖੂਬਸੂਰਤ ਡਿਜ਼ਾਈਨਿੰਗ ਆ। ਇਹ ਆਪਣੀ ਪਲੇਨ ਦੇ ਉੱਪਰ ਵੀ ਬਣੀ ਹੋਈ ਹੈਗੀ, ਟਾਈ ਡਾਈ ਵਾਲੀ ਸੂਟਾਂ ਉੱਪਰ ਵੀ ਕਾਫੀ ਬਣੀ ਹੋਈ ਹੈ। ਇਹ ਮਜੈਂਟਾ ਸ਼ੇਡ ਜਿਹੜਾ ਜ਼ਿਆਦਾ ਰੱਖਿਆ ਆਪਾਂ ਨੇ। ਬਾਂਹ ਦੇ ਉੱਪਰ ਵਰਕ ਆ ਜੋ ਇਦਾਂ, ਇਹ ਬਾਂਹ ਤੇ ਵਰਕ ਆ ਗਿਆ। ਇੱਧਰ ਦੇਖੋ, ਬਾਟਮ ਦਾ ਵਰਕ ਇਹਦਾ ਪੂਰਾ ਹੈਵੀ ਹੈਗਾ, ਬਾਟਮ ਵਾਲਾ ਵਰਕ ਪੂਰਾ ਹੈਵੀ ਹੈ। ਉੱਪਰ ਨੀਚੇ ਵੇਲ ਆ ਗਈ ਮੂਹਰੀ ਦੇ ਉੱਪਰ, ਉੱਪਰ ਇੱਕ ਵੱਡਾ ਵੱਡਾ ਫਲਾਵਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਮੂਹਰੀ ਦਾ ਵਰਕ ਹੈਗਾ। ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਰੈਡੀ ਹੋਈ ਹੈ। ਤੁਸੀਂ ਟਾਈ ਡਾਈ ਦੇ ਵਿੱਚ ਨਾ ਆਪਣਾ ਡਿਜ਼ਾਈਨ ਹੋਰ ਵੀ, ਮਤਲਬ ਆਪਣੇ ਕਲਰ ਵਗੈਰਾ ਐਡ ਕਰਵਾ ਸਕਦੇ ਹੋ ਡਾਈ ਦੇ ਵਿੱਚ। ਆਪਣੀ ਡਾਈ ਹੋਰ ਵੀ ਦੱਸ ਸਕਦੇ ਹੋ ਤੁਸੀਂ, ਕਿਸੇ ਹੋਰ ਡਿਜ਼ਾਈਨ ਦੇ ਨਾਲ ਤੁਸੀਂ ਡਾਈ ਕਰਵਾਉਣੀ ਹੈ, ਉੱਦਾਂ ਵੀ ਕਰਵਾ ਸਕਦੇ ਹੋ। ਵਰਕ ਵਗੈਰਾ ਵੀ ਆਪਣਾ ਸੇਮ ਇਹੀ ਰੈਡੀ ਕਰਵਾਉਣਾ, ਇਹ ਕਰਵਾ ਸਕਦੇ ਹੋ। ਕੋਈ ਹੋਰ ਕੋਈ ਵੇਲਾਂ ਵਗੈਰਾ ਪਵਾਉਣੀ ਹੋਣ, ਉੱਦਾਂ ਕਰਵਾ ਸਕਦੇ ਹੋ। ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਇੱਕ ਕਲਰ ਦਾ ਰੱਖਿਆ ਹੈਗਾ ਤੇ ਨਾਲ ਆਪਾਂ ਇਹਦੇ ਬੇਬੀ ਪਿੰਕ ਜਿਹੇ ਸ਼ੇਡ ਦੀ ਜਿਹੇ ਜਿਹੇ ਵਿੱਚ ਇਹਦੇ ਕਲਰ ਹੈਗਾ, ਉਹ ਜਿਹੀ ਲੇਸ ਲਗਾਈ ਹੈ। ਬਹੁਤ ਸੋਹਣੀ ਪਿਆਰੀ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਹੈ ਟਾਈ ਡਾਈ ਦੇ ਵਿੱਚ। ਸੇਮ ਵੀ ਰੈਡੀ ਕਰਵਾ ਸਕਦੇ ਹੋ ਤੇ ਆਪਣਾ ਕੋਈ ਹੋਰ ਕਲਰ ਵਗੈਰਾ ਚ ਹੋਰ ਡਾਈ ਦੇ ਡਿਜ਼ਾਈਨ ਦੇ ਨਾਲ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆ, ਇਹ ਵੀ ਆਪਣਾ ਟਾਈ ਡਾਈ ਵਾਲਾ ਸੂਟ ਹੈਗਾ। ਟਾਈ ਡਾਈ ਦਾ ਸੂਟ ਆਪਣਾ ਇਹ। ਇਹ ਵਾਈਟ ਕਲਰ ਦਾ, ਉਹ ਆਪਣੀ ਮਸਲੀਨ ਦੀ ਫੈਬਰਿਕ ਸੀ, ਇਹ ਆਪਣੀ ਟੈਬੀ ਸਿਲਕ ਦੀ ਆ। ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦੱਸਿਆਗਾ ਵੀ ਇਹ ਆਪਾਂ ਜਾਰਜੱਟ ਤੇ ਰੈਡੀ ਕਰਵਾ ਸਕਦੇ ਹੁੰਦੇ ਟਾਈ ਡਾਈ ਬੈਸਟ। ਟਾਈ ਡਾਈ ਬੈਸਟ ਆਪਾਂ ਕਿਸੇ ਤੇ ਕਰਵਾ ਲਈਏ ਹਨਾ। ਜੇ ਬੈਸਟ ਚਾਹੁੰਦੇ ਹੋਗੇ ਤਾਂ ਆਪਾਂ ਟੈਬੀ ਤੇ ਕਰਵਾ ਸਕਦੇ ਹਾਂ, ਜਾਰਜੱਟ ਤੇ ਤੇ ਮਸਲੀਨ ਤੇ। ਤਿੰਨ ਫੈਬਰਿਕ ਪੂਰੇ ਵਧੀਆ ਨੇਗੇ ਆਪਣੇ ਟਾਈ ਡਾਈ ਕਰਵਾਉਣ ਦੇ ਲਈ। ਦੇਖੋ, ਇਹ ਥੋੜੀ ਜਿਹੀ ਡਿਫਰੈਂਟ ਡਿਜ਼ਾਈਨਿੰਗ ਹੈਗੀ। ਇਹ ਵਾਲੀ ਸ਼ਰਟ ਹੈਗੀ ਇਹਦੀ। ਇਹਦੇ ਘੇਰੇ ਵਾਲਾ ਵਰਕ ਆ ਜਿਹੜਾ, ਦੇਖੋ ਇਦਾਂ ਘੇਰੇ ਦੇ ਉੱਪਰ ਆਪਾਂ ਨੇ ਵਰਕ ਨਹੀਂ ਕੋਈ ਕਰਵਾਇਆ, ਸੌਰੀ, ਇਹ ਇਦਾਂ ਡਾਈ ਕਰਵਾਈ ਹੈ ਜਿਹੜੀ ਘੇਰੇ ਘੇਰੇ ਦੇ ਉੱਪਰ ਆ ਜੀ, ਹਿੱਪ ਤੱਕ ਇਦਾਂ ਡਾਈ ਕਰਵਾਈ ਹੋਈ ਹੈ। ਉੱਪਰੋਂ ਇਹ ਪਲੇਨ ਆ ਗਈ ਸ਼ਰਟ ਤੇ ਉਹੀ ਦੇਖੋ ਪੱਟੀਆਂ ਵਗੈਰਾ ਨੀਚੇ ਘੇਰੇ ਕੋਲੋਂ ਲਾ ਕੇ ਆਪਾਂ ਬਾਹਾਂ ਤੇ ਲਾਤੀਆਂ, ਗਲੇ ਤੇ ਲਾਤੀਆਂ।
ਕਿੰਨੀ ਸੋਹਣੀ ਡਿਜ਼ਾਈਨ ਤਿਆਰ ਹੋਇਆ ਹੈਗਾ ਆਪਣਾ। ਤੁਸੀਂ ਸਾਰੀ ਸ਼ਰਟ ਇਦਾਂ ਕਰਵਾਉਣੀ ਹੋਊਗੀ ਡਾਈ, ਸਾਰੀ ਸ਼ਰਟ ਵੀ ਕਰਵਾ ਸਕਦੇ ਹੋਗੇ। ਪਲੇਨ ਇਹਦੇ ਨਾਲ ਆਪਣੇ ਬਾਟਮ ਰੱਖੀ ਵਾਈਟ ਕਲਰ ਦੀ ਤੇ ਐਵੇਂ ਮੂਹਰੀ ਤੇ ਵਰਕ ਹੋਇਆ ਹੋਇਆ। ਪਲੇਨ ਬਾਟਮ ਆ ਤੇ ਮੂਹਰੀਆਂ ਤੇ ਵਰਕ। ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ, ਸਾਰਾ ਟਾਈ ਡਾਈ ਹੋਇਆ ਹੈਗਾ, ਸਾਰਾ ਕਲਰਫੁਲ ਆ ਦੁਪੱਟਾ, ਸਾਰਾ ਕਲਰਫੁਲ ਦੁਪੱਟਾ ਹੈਗਾ ਇਹਦਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਇਹੀ ਆਪਣੀ ਡਾਈ ਆਪਣੀ ਮਸਲੀਨ ਤੇ ਕਰਾ ਸਕਦੇ ਹੋ, ਜਾਰਜਟ ਤੇ ਕਰਾ ਸਕਦੇ ਹੋ, ਸਾਰੇ ਸੂਟ 'ਚ ਪਵਾਉਣੀ ਤਾਂ ਸਾਰੇ ਸੂਟ ਤੇ, ਸੇਮ ਰੈਡੀ ਕਰਵਾਉਣਾ ਆਪਣਾ ਸੇਮ ਕਰਵਾ ਸਕਦੇ ਹੋ। ਆਪਣਾ ਬਾਂਦਨੀ ਵਾਲਾ ਪ੍ਰਿੰਟ ਹੈਗਾ, ਬਾਂਦਨੀ ਵਾਲਾ ਪ੍ਰਿੰਟ ਆਪਣਾ ਇਹ ਦੇਖੋ, ਬਹੁਤ ਸੋਹਣਾ ਸਕਾਈ ਜਿਹਾ ਕਲਰ ਹੈਗਾ। ਹਾਂਜੀ, ਦੇਖੋ ਇਹ ਆਪਣੀ ਜਿਹੜੀ ਬਿੰਦੀਆਂ ਵਾਲੀ ਡਾਟਸ ਵਾਲੀ ਬਾਟਮ ਹੈਗੀ, ਔਰਗੈਂਜਾ ਦੀ ਆਪਣੀ ਫੈਬਰਿਕ ਹੈਗੀ। ਇਹ ਔਰਗੈਂਜਾ ਦੇ ਵਿੱਚ ਆਪਣੇ ਤਿਆਰ ਕਰਵਾਇਆ ਗਿਆ ਇਹ ਸੂਟ। ਔਰਗੈਂਜਾ ਦੀ ਫੈਬਰਿਕ ਆ ਇਹ ਆਪਣੀ, ਡਾਟਸ ਵਾਲੀ ਇਹਦਾ ਬਾਟਮ ਹੈਗੀ ਤੇ ਇਹ ਵਾਲਾ ਬਾਂਦਨੀ ਪ੍ਰਿੰਟ ਵਾਲੀ ਆਪਣੀ ਸ਼ਰਟ ਹੈਗੀ। ਸਕਾਈ ਕਲਰ ਹੈ ਇਹਦਾ। ਇਹਦੇ ਵਿੱਚ ਤੁਹਾਨੂੰ ਕਲਰ ਨਾ ਕਾਫੀ ਸਾਰੇ ਮਿਲ ਜਾਣਗੇ ਔਰਗੈਂਜਾ ਦੇ ਵਿੱਚ। ਤੇ ਜਿਹੜਾ ਇਹ ਬਾਂਦਨੀ ਵਾਲਾ ਪ੍ਰਿੰਟ ਹੈਗਾ ਆਪਣਾ, ਇਹ ਤੁਸੀਂ ਔਰਗੈਂਜਾ 'ਚ ਵੀ ਲੈ ਸਕਦੇ ਹੋ, ਜਾਰਜਟ 'ਚ ਵੀ ਲੈ ਸਕਦੇ ਹੋ, ਕਰੇਪ 'ਚ ਵੀ ਲੈ ਸਕਦੇ ਹੋ, ਟਿਸ਼ੂ 'ਚ ਵੀ ਲੈ ਸਕਦੇ ਹੋ, ਸਿਮਰ ਟਿਸ਼ੂ ਦੇ ਵਿੱਚ ਵੀ। ਤੇ ਹੁਣ ਆਪਣਾ ਕਾਟਨ ਦੇ ਵਿੱਚ ਵੀ ਆਇਆ ਹੋਇਆ ਹੈਗਾ ਇਹ ਬਾਂਦਨੀ ਵਾਲਾ ਪ੍ਰਿੰਟ, ਤੁਸੀਂ ਕਾਟਨ ਦੇ ਵਿੱਚ ਵੀ ਲੈ ਸਕਦੇ ਹੋਗੇ। ਦੇਖੋ ਬਹੁਤ ਸੋਹਣਾ ਆਪਣਾ ਔਰਗੈਂਜਾ ਦਾ ਨੀਚੇ ਪੈਚ, ਸੌਰੀ, ਆਪਾਂ ਕੱਪੜਾ ਲਗਾ ਕੇ ਦੇਖੋ ਵਾਈਟ ਕਲਰ ਦਾ ਉੱਤੇ ਦੇ ਵਰਕ ਕਰਵਾਇਆ। ਦੇਖੋ ਘੇਰੇ ਦੇ ਉੱਪਰ ਬਾਰਡਰ ਬਹੁਤ ਸੋਹਣਾ, ਦੇਖੋ ਇਦਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਵਾਈਟ ਕਲਰ ਦੇ ਨਾਲ ਬਹੁਤ ਸੋਹਣਾ ਇਹਦਾ ਵਰਕ ਹੋਇਆ ਹੈਗਾ। ਦੇਖੋ ਕਾਫੀ ਖੂਬਸੂਰਤ ਵਰਕ ਹੈਗਾ, ਬਾਰਡਰ ਬਣਿਆ ਹੈਗਾ ਇਦਾਂ ਘੇਰੇ ਦੇ ਉੱਪਰ। ਹੋਰ ਇਹਦੇ ਨੈਕ ਵਗੈਰਾ ਤੇ ਨਹੀਂ ਕੋਈ ਡਿਜ਼ਾਈਨ ਹੈਗਾ ਤੇ ਇਹਦੀਆਂ ਬਾਹਾਂ ਦਾ ਵਰਕ ਹੋਇਆ ਹੈਗਾ। ਦੇਖੋ ਇਹਦਾ ਇਹ ਵਾਲਾ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ, ਐਵੇਂ ਬਣਿਆ ਹੋਇਆ ਬਾਂਹ ਤੇ ਵਰਕ। ਤੁਸੀਂ ਇਹਦੇ ਵਿੱਚ ਕੋਈ ਬੂਟੀ ਵਗੈਰਾ ਐਡ ਕਰਵਾਉਣੀ ਹੈ, ਨਾਲ ਬਾਟਮ ਦਾ ਵਰਕ ਐਡ ਕਰਵਾਉਣਾ, ਉਹ ਕਰਵਾ ਸਕਦੇ ਹੋਗੇ। ਬਾਂਦਨੀ ਦੇ ਪ੍ਰਿੰਟ ਦੇ ਵਿੱਚ ਤੁਸੀਂ ਆਪਣਾ ਜਿਹੜਾ ਫੈਬਰਿਕ ਆ ਕੋਈ ਵੀ ਲੈ ਸਕਦੇ ਹੋ। ਨਾਲ ਕਮਲ ਚਨੂਨ ਦਾ ਦੁਪੱਟਾ ਹੈਗਾ ਆਪਣਾ। ਕਮਲ ਚਨੂਨ ਦੇ ਦੁਪੱਟੇ ਨੂੰ ਆਪਾਂ ਵਾਈਟ ਲੇਸ ਦੇ ਨਾਲ, ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਖੂਬਸੂਰਤ ਆਪਣਾ ਦੁਪੱਟਾ ਦੇਖੋ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਔਰਗੈਂਜਾ ਦਾ ਦੁਪੱਟਾ ਵੀ ਲੈ ਸਕਦੇ ਹੋਗੇ, ਨਾਲ ਇਹਦੇ ਆਪਣਾ ਚਨੂਨ ਵਗੈਰਾ, ਸ਼ਫੂਨ ਵਗੈਰਾ ਜਿਵੇਂ ਰੈਡੀ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਬਹੁਤ ਸੋਹਣੀ ਵਧੀਆ ਡਿਜ਼ਾਈਨਿੰਗ ਹੈ ਕਿ ਤੁਸੀਂ ਹੋਰ ਡਿਜ਼ਾਈਨਿੰਗ ਇਸੇ ਫੈਬਰਿਕ ਦੇ ਉੱਪਰ ਰੈਡੀ ਕਰਵਾਉਣੀ ਹੈ, ਹੈਂਡ ਵਰਕ ਵੀ ਹੋ ਜੂ ਤੇ ਮਸ਼ੀਨ ਵੀ ਹੋ ਜੂ, ਆਰੀ ਵੀ ਹੋ ਜੂ, ਕਿਸੇ ਵੀ ਤਰ੍ਹਾਂ। ਤੁਸੀਂ ਸਾਡੇ ਕਾਫੀ ਸਾਰੇ ਸੂਟ ਦੇਖੇ ਹੋਣਗੇ ਬਾਂਦਨੀ ਦੇ ਵਿੱਚ, ਬਹੁਤ ਸਾਰੇ ਸੂਟ ਤਿਆਰ ਕਰਵਾਏ ਨੇ ਅਸੀਂ। ਕਾਫੀ ਸਾਡੇ ਸੂਟ ਇਦਾਂ ਦੇ ਰੈਡੀ ਹੋਣ ਲਈ ਗਏ ਹੋਏ ਨੇਗੇ, ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ ਸਾਰੇ ਡਿਜ਼ਾਈਨ ਵਗੈਰਾ, ਹੈਂਡ ਵਰਕ 'ਚ ਵੀ ਤਿਆਰ ਹੋਏ ਨੇਗੇ ਆਪਣੇ। ਤੇ ਜੇਕਰ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਆ, ਤੁਸੀਂ ਹਲਕੀ ਡਿਜ਼ਾਈਨਿੰਗ ਨਾਲ ਰੈਡੀ ਕਰਵਾਉਣਾ ਗਾ ਆਪਣਾ ਬਾਂਦਨੀ ਵਾਲਾ ਪ੍ਰਿੰਟ, ਤਾਂ ਐਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਫੈਬਰਿਕ ਵਗੈਰਾ ਤੁਸੀਂ ਆਪਣੀ ਖੁਦ ਚੁਆਇਸ ਕਰ ਸਕਦੇ ਹੋ ਕਿਹੜੀ ਤੇ ਕਰਵਾਉਣਾ ਗਾ। ਹਾਂਜੀ, ਦੇਖੋ ਆਪਣਾ ਨੈਕਸਟ ਡਿਜ਼ਾਈਨ ਆ ਜਿਹੜਾ, ਇਹ ਵਾਲਾ ਆਪਣਾ ਬਹੁਤ ਸੋਹਣਾ ਕਲਰ ਹੈਗਾ, ਕੰਚਈ ਜਾਂ ਮੋਰ ਪੰਖੀ ਜਿਹਾ ਕਲਰ ਹੈਗਾ। ਦੇਖੋ ਇਹ ਆਪਣਾ ਮੋਰ ਪੰਖੀ ਜਿਹਾ ਕਲਰ ਹੈਗਾ, ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ ਹੈਗਾ। ਦੇਖੋ, ਇਦਾਂ ਮਸ਼ੀਨ ਵਰਕ ਨਾਲ ਰੈਡੀ ਹੋਇਆ ਆਪਣਾ ਸਾਰਾ ਸੂਟ। ਐਵੇਂ ਗੋਲਡਨ ਕਲਰ ਦੇ ਆਪਾਂ ਜਿਹੜੀ ਜਰੀ ਹੈਗੀ ਉਹ ਯੂਜ਼ ਕੀਤੀ ਹੈਗੀ। ਨੇੜੇ ਕੈਮਰਾ ਕਰਕੇ ਤੁਹਾਨੂੰ ਵਰਕ ਦਿਖਾਉਣਾ। ਦੇਖੋ, ਸਾਰਾ ਫਿਨਿਸ਼ਿੰਗ ਬਹੁਤ ਸੋਹਣੀ ਮਿਲੂ ਤੁਹਾਨੂੰ ਵਰਕ ਦੀ ਸਾਰੇ ਦੀ। ਤੁਸੀਂ ਇਹ ਹੁਣ ਆਪਣਾ ਜਿਹੜਾ ਟਰਾਈ ਹੈ, ਇਹ ਤੁਸੀਂ ਜੋਰਜੱਟ ਵਗੈਰਾ ਤੇ, ਮਸਲੀਨ ਤੇ, ਕੈਮਰਿਕ ਤੇ ਕਿਵੇਂ ਮਰਜ਼ੀ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਖੂਬਸੂਰਤ ਡਿਜ਼ਾਈਨਿੰਗ ਹੈ। ਦੇਖੋ, ਇਹ ਐਦਾਂ ਕਾਫੀ ਸਾਰੇ ਵੱਡੇ ਫਲਾਰ ਨੇ ਜਿਹੜੇ ਇਹ ਐਦਾਂ ਚਾਕ ਦੇ ਉੱਪਰ ਬਣੇ ਹੋਏ ਨੇਗੇ। ਛੋਟਾ ਫਲਾਰ ਆ ਜਿਹੜਾ ਐਦਾਂ ਆਪਣਾ ਇਹ ਘੇਰੇ ਦੇ ਉੱਪਰ ਇੱਕ ਸਾਈਡ ਤੇ ਬਣਿਆ ਹੋਇਆ ਹੈਗਾ। ਤੇ ਬਾਕੀ ਇਹਦੀ ਨੈਕ ਵਗੈਰਾ ਦੀ ਕੋਈ ਡਿਜ਼ਾਈਨਿੰਗ ਨਹੀਂ, ਤਾਂ ਆਪਾਂ ਸਟਿਚਿੰਗ ਟਾਈਮ ਐਦਾਂ ਕਰਵਾਇਆ ਹੈਗਾ ਸਾਰਾ, ਹਨਾ। ਤੇ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ। ਇਹ ਵਾਲੇ ਫਲਾਰ ਨੇ ਜਿਹੜੇ ਦੇਖੋ ਇਹ ਬਾਂਹ ਦੇ ਉੱਪਰ ਆਉਣਗੇ। ਇਹਦੀ ਬਾਟਮ ਤੇ ਵੀ ਕੋਈ ਵਰਕ ਨਹੀਂ ਗੀ। ਤੇ ਪਿਓਰ ਸ਼ਿਫੋਨ ਦਾ ਦੁਪੱਟਾ ਜਿਹੜਾ ਆਪਣੇ ਕਮਲ ਚਨੂਨ ਦਾ, ਉਹ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੇ ਇਹ ਆਪਾਂ ਗੋਲਡਨ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਹੈਗੀ। ਤੇ ਜੇਕਰ ਤੁਹਾਨੂੰ ਪਸੰਦ ਆ ਗਈ ਇਹ, ਤਾਂ ਤੁਸੀਂ ਆਪਣਾ ਫੈਬਰਿਕ ਸਿਲੈਕਟ ਕਰਕੇ ਕੋਈ ਵੀ ਜਿਹੜਾ ਤੁਸੀਂ ਤਿਆਰ ਕਰਵਾਉਣਾ, ਕਿਉਂਕਿ ਹੁਣ ਫੈਬਰਿਕ ਤੁਸੀਂ ਆਪਣੇ ਅਕੋਰਡਿੰਗ ਹੀ ਸਿਲੈਕਟ ਕਰੋਗੇ, ਹਨਾ। ਜਿਹੜਾ ਫੈਬਰਿਕ ਤੁਸੀਂ ਤਿਆਰ ਕਰਵਾਉਣਾਗਾ, ਵੀ ਤੁਸੀਂ ਗਰਮੀਆਂ ਵਾਲਾ ਕਰਵਾਉਣਾਗਾ, ਸਰਦੀਆਂ ਵਾਲਾ ਕਰਵਾਉਣਾਗਾ, ਜਾਂ ਤੁਸੀਂ ਪਾਰਟੀ ਵੀਅਰ ਕਰਵਾਉਣਾ, ਜਾਂ ਤੁਸੀਂ ਆਮ ਡੇਲੀ ਵੀਅਰ ਦੇ ਲਈ ਰੈਡੀ ਕਰਵਾਉਣਾਗਾ ਨਾ, ਫੈਬਰਿਕ ਦੀ ਸਿਲੈਕਸ਼ਨ ਤੁਸੀਂ ਆਪਣੀ ਕਰਕੇ ਸਾਰੀ, ਕਾਫੀ ਸਾਰੇ ਫੈਬਰਿਕਾਂ ਬਾਰੇ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀਡੀਓ ਵਿੱਚ ਨਾ, ਕੋਈ ਵੀ ਫੈਬਰਿਕ ਆਪਣਾ ਸਿਲੈਕਟ ਕਰਕੇ ਤੁਸੀਂ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਿਖਾਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਆਪਣਾ ਕੋਈ ਰੈਡੀ ਕਰਵਾਉਣਾ ਹੈ, ਫੈਬਰਿਕ ਦੀ ਸਿਲੈਕਸ਼ਨ ਕਰਕੇ, ਵਰਕ ਦੀ ਕਰਕੇ ਆਪਣੇ ਨਾ ਸਾਰਾ ਸੇਮ ਬੁਟੀਕ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਤੁਹਾਡੀ ਚੁਆਇਸ ਹੋਈ, ਉਸੇ ਚੁਆਇਸ ਦੇ ਅਕੋਰਡਿੰਗ ਸਕਰੀਨਸ਼ਾਟ ਭੇਜ ਕੇ ਤੁਸੀਂ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।